ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਦਾ ਕੀਰਤਪੁਰ ਸਾਹਿਬ truck operator cooperative society ਦੇ ਦਫ਼ਤਰ ਮੱਸੇਵਾਲ ਵਿਖੇ ਸੜਕ ਸੁਰੱਖਿਆ ਸਪਤਾਹ ਨੂੰ ਲੈ ਕੇ ਅੱਜ ਜ਼ਿਲ੍ਹਾ ਰੂਪਨਗਰ ਦੇ rto ਗੁਰਵਿੰਦਰ ਸਿੰਘ ਜੌਹਲ ਦੀ ਅਗਵਾਈ ਹੇਠ ਟਰੱਕ ਡਰਾਈਵਰਾਂ ਦੀ ਅੱਖਾਂ ਦੀ ਵਿਸ਼ੇਸ਼ ਤੌਰ ਤੇ ਚੈਕਿੰਗ ਕਰਨ ਲਈ ਅੱਖਾਂ ਦਾ ਮੁਫਤ ਕੈਂਪ ਮੁੱਢਲੇ ਸਿਹਤ ਕੇਂਦਰ ਕੀਰਤਪੁਰ ਸਾਹਿਬ ਦੇ ਡਾਕਟਰਾਂ ਦੇ ਸਹਿਯੋਗ ਨਾਲ ਲਗਾਇਆ ਗਿਆ। ਇਸ ਮੌਕੇ ਜਿੱਥੇ ਟਰੱਕ ਡਰਾਈਵਰਾਂ ਦੀ ਅੱਖਾਂ ਦੀ ਜਾਂਚ ਕੀਤੀ ਗਈ, ਉੱਥੇ ਹੀ ਉਹਨਾਂ ਨੂੰ ਮੁਫਤ ਦਵਾਈਆਂ ਵੀ ਵੰਡੀਆਂ ਗਈਆਂ। ਇਸ ਮੌਕੇ ਜਾਣਕਾਰੀ ਦਿੰਦਿਆਂ ਰੂਪਨਗਰ ਦੇ rto ਗੁਰਵਿੰਦਰ ਸਿੰਘ ਜੌਹਲ ਨੇ ਕਿਹਾ ਕਿ ਟਰੱਕ ਡਰਾਈਵਰਾਂ ਦੀ ਅੱਖਾਂ ਦੀ ਜਾਂਚ ਕਰਾਉਣੀ ਬਹੁਤ ਜ਼ਰੂਰੀ ਹੈ, ਤਾਂ ਜੋ ਉਹਨਾਂ ਦੀਆਂ ਅੱਖਾਂ ਦੀ ਰੋਸ਼ਨੀ ਸਹੀ ਰਹਿ ਸਕੇ ਅਤੇ ਲੋੜ ਪੈਣ ਤੇ ਅੱਖਾਂ ਦਾ ਇਲਾਜ ਵੀ ਹੋ ਸਕੇ। ਉਹਨਾਂ ਕਿਹਾ ਕਿ ਟਰੱਕ ਡਰਾਈਵਰ ਸਾਡੇ ਦੇਸ਼ ਦਾ ਉਹ ਹਿੱਸਾ ਹੈ ਜੋ ਕਿਸੇ ਵੀ ਚੀਜ਼ ਨੂੰ ਲੈ ਕੇ ਆਉਣ ਅਤੇ ਜਾਣ ਵਿੱਚ ਆਪਣਾ ਅਹਿਮ ਯੋਗਦਾਨ ਪਾਉਂਦੇ ਹਨ। ਇਸ ਮੌਕੇ ਉਹਨਾਂ ਨਾਲ ਪੁਲਿਸ ਥਾਣਾ ਕੀਰਤਪੁਰ ਸਾਹਿਬ ਦੇ ਐਸਐਚਓ ਜਤਿਨ ਕਪੂਰ ਅਤੇ ਟ੍ਰੈਫਿਕ ਪੁਲਿਸ ਕੀਰਤਪੁਰ ਸਾਹਿਬ ਦੇ ਇੰਚਾਰਜ ਏਐਸਆਈ ਬਲਵੰਤ ਸਿੰਘ ਵੀ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਜਿਵੇਂ ਕਿ ਅੱਜ ਕੱਲ ਤੁਹਾਨੂੰ ਪਤਾ ਹੀ ਹੈ, ਡਰਾਈਵਰੀ ਦੇ ਵਿੱਚ ਜਿਹੜੀ ਨਜ਼ਰ ਹੈ, ਨਜ਼ਰ ਤਾਂ ਵੈਸੇ ਜਿਹੜੀ ਸਾਰਿਆਂ ਵਾਸਤੇ ਬਹੁਤ ਲੋੜੀਂਦੀ ਚੀਜ਼ ਹੈ, ਉਹਦੇ ਬਗੈਰ ਸਾਡਾ ਨਹੀਂ ਸਰ ਸਕਦਾ। ਪਰ ਡਰਾਈਵਰੀ ਦੇ ਵਿੱਚ ਖਾਸ ਕਰਕੇ ਜਿਹੜੀਆਂ ਕੋਈ ਬਿਮਾਰੀਆਂ ਵੀ ਗਾਂਹ ਅੱਗੋਂ ਪਤਾ ਨਹੀਂ ਲੱਗਦਾ, ਡਰਾਈਵਰਾਂ ਨੂੰ ਥੋੜ੍ਹੀ ਜਿਹੀ ਅਣਗਹਿਲੀ ਵਰਤਦੇ, ਉਹਦੇ ਕਾਰਨ ਕੈਂਪ ਲਾਇਆ ਗਿਆ ਤੇ ਮੈਡਮ ਆਏ ਨੇ ਅੱਖਾਂ ਵਾਲੇ ਤੇ rto ਸਾਹਿਬ ਆਏ ਨੇ, ਜਿਹੜੇ ਸਾਡੀਆਂ ਕੋਈ ਗੱਲਾਂ ਬਾਤਾਂ ਹੈ, ਮਤਲਬ ਕੋਈ ਧੁੰਦ ਬਾਰੇ ਦੱਸਣਾ ਜਾਂ ਕੋਈ ਹੋਰ ਤੁਹਾਡੀਆਂ ਪ੍ਰੋਬਲਮ ਹੈ, ਆਪਸ ਵਿੱਚ ਇੱਕ ਮਿਲਣੀ ਹੈ ਵੀ ਦੋਨੇ ਪਾਸਿਆਂ ਦਾ ਵੀ ਜੁੜ ਕੇ ਰਹੀਏ ਆਪਾਂ, ਪਤਾ ਲੱਗੇ ਵੀ ਕੀ ਪ੍ਰੋਬਲਮ ਹੈ, ਕਿ ਲੋਕਾਂ ਨੂੰ ਜਾਗਰੂਕ ਕਰਨ ਦਾ ਵੀ ਉਹਨਾਂ ਦਾ ਇੱਕ ਮੰਤਵ ਦਾ ਵੀ ਇੱਥੇ ਦੱਸੀ ਆ ਕੇ ਯੂਨੀਅਨ ਦੇ ਵਿੱਚ ਇਸ ਕਰਕੇ ਆਏ। ਤੇ ਫਿਰ ਐਸਐਚਓ ਸਾਹਿਬ ਵੀ ਆਏ, ਉਹਨਾਂ ਨੇ ਵੀ ਇਹਦੇ ਬਾਰੇ ਚ ਦੱਸਿਆ ਵੀ ਗੱਡੀਆਂ ਜਿਹੜੀਆਂ ਚੋਰੀ ਵਗੈਰਾ ਬੜੀਆਂ ਹੁੰਦੀਆਂ ਤੇ ਧੁੰਦ 'ਚ ਨਾ ਟਰੱਕ ਚਲਾਓ। ਇਹਨਾਂ ਗੱਲਾਂ ਬਾਰੇ ਜਿਹੜੀ ਅੱਜ ਵੱਖਰੇ ਵੱਖਰੇ ਤੌਰ ਤੇ ਜਿਹੜੀ ਚੇਚੀ ਪੁੱਜੇ ਬੰਦੇ ਤੇ ਇਹਨਾਂ ਨੇ ਆ ਕੇ ਸਾਰਿਆਂ ਨੂੰ ਜਾਣਕਾਰੀ ਦਿੱਤੀ।
ਦੇਖੋ, ਸਰਕਾਰ ਵੱਲੋਂ ਹਦਾਇਤ ਕੀਤੀ ਗਈ ਸੀ, ਸਾਰੇ ਇੰਡੀਆ ਦੇ ਵਿੱਚ ਹੀ ਜਿਹੜਾ ਜਨਵਰੀ ਮਹੀਨਾ ਹੈ, ਰੋਡ ਸੇਫਟੀ ਮੰਥ ਅਸੀਂ ਇਹਨੂੰ ਮਨਾ ਰਹੇ ਹਾਂ। ਇਹਦੇ ਸਾਡਾ ਇਹ ਮਕਸਦ ਆ ਕਿ ਅਸੀਂ ਲੋਕਾਂ ਨੂੰ ਜਾਗਰੂਕ ਕਰ ਸਕੀਏ ਤਾਂ ਕਿ ਐਕਸੀਡੈਂਟ ਜਿਹੜੇ ਹੁੰਦੇ ਆ, ਉਹਦੇ ਤੋਂ ਕਿਸੇ ਤਰ੍ਹਾਂ ਸਾਨੂੰ ਨਿਜਾਤ ਮਿਲ ਸਕੇ, ਐਕਸੀਡੈਂਟਾਂ 'ਚ ਵਾਧਾ ਨਾ ਹੋਵੇ, ਲੋਕਾਂ ਨੂੰ ਰੂਲਾਂ ਦੀ ਜਾਣਕਾਰੀ ਹੋਵੇ, ਡਰਾਈਵਰਾਂ ਦੀ ਸਿਹਤ ਚੰਗੀ ਹੋਵੇ। ਅੱਜ ਇਸੇ ਉਪਰਾਲੇ ਦੇ ਤਹਿਤ ਅਸੀਂ ਇੱਥੇ ਅੱਖਾਂ ਦਾ ਕੈਂਪ ਕੀਰਤਪੁਰ ਸਾਹਿਬ ਯੂਨੀਅਨ 'ਚ ਲਗਾਇਆ ਸੀ ਅਤੇ ਕਾਫੀ ਇੱਥੇ ਟਰੱਕ ਡਰਾਈਵਰ ਆਏ ਨੇ ਜਿਨ੍ਹਾਂ ਦੀਆਂ ਅੱਖਾਂ ਦੀ ਜਾਂਚ ਚੱਲ ਰਹੀ ਹੈ ਇੱਥੇ ਔਰ ਕਾਫੀ ਇਹਨਾਂ ਦੀ ਨਿਗਾਹ ਦੇ ਵਿੱਚ ਜਿਹੜਾ ਉਹ ਫਰਕ ਹੈ। ਦੂਸਰਾ ਕੈਂਪ ਅੱਜ ਸਾਡਾ ਮੋਰਿੰਡੇ ਲੱਗਾ ਹੋਇਆ ਸੀ, ਉੱਥੇ ਵੀ ਡਰਾਈਵਰਾਂ ਦੀ ਜਿਹੜੀ ਸਿਹਤ ਦੀ ਜਿਹੜੀ ਜਾਂਚ ਹੋ ਰਹੀ ਹੈ। ਮੇਨ ਇਹਦੇ ਰਾਹੀਂ ਮੈਂ ਤੁਹਾਡੀ ਇੱਕ ਅਪੀਲ ਹੋਰ ਵੀ ਕਰਨੀ ਚਾਹੂੰਗਾ ਡਰਾਈਵਰ ਭਰਾਵਾਂ ਨੂੰ, ਚਾਹੇ ਉਹ ਟਰੱਕ ਡਰਾਈਵਰ ਨੇ, ਚਾਹੇ ਉਹ ਨਿੱਜੀ ਕਾਰਾਂ ਦੇ ਮਾਲਕ ਨੇ ਜਾਂ ਕੋਈ ਵੀ ਆ।
ਜਿਹੜੇ ਰੋਡ ਸੇਫਟੀ ਨਿਯਮ ਨੇ, ਇਹਨਾਂ ਦੀ ਪਾਲਣਾ ਜ਼ਰੂਰ ਕਰਨ, ਜਿਵੇਂ ਬੈਲਟ ਲਾਉਣ, ਹੈਲਮਟ ਪਾ ਕੇ ਜ਼ਰੂਰ ਚੱਲਣ ਜਿਹੜੇ ਟੂ ਵੀਲਰ ਵਾਲੇ ਨੇ, ਜ਼ੈਬਰਾ ਕ੍ਰੋਸਿੰਗ ਹੈ, ਸ਼ਰਾਬ ਪੀ ਕੇ ਗੱਡੀ ਨਾ ਚਲਾਉਣ, ਓਵਰ ਸਪੀਡ ਗੱਡੀ ਨਾ ਚਲਾਉਣ। ਕੁਝ ਮਿੰਟਾਂ ਦਾ ਫਰਕ ਪੈਂਦਾ, ਲੇਕਿਨ ਕੀਮਤੀ ਜਾਨਾਂ ਜਿਹੜੀਆਂ ਇਹਦੇ ਨਾਲ ਚਲੀ ਜਾਂਦੀਆਂ ਨੇ। ਅਤੇ ਮੇਰੀ ਤੁਹਾਡੇ ਰਾਹੀਂ ਇਹ ਸਾਰੇ ਲੋਕਾਂ ਨੂੰ ਅਪੀਲ ਆ, ਪੰਜਾਬ ਦੇ ਲੋਕਾਂ ਨੂੰ, ਰੋਪੜ ਜ਼ਿਲ੍ਹੇ ਦੇ ਲੋਕਾਂ ਨੂੰ ਮੇਰੀ ਇਹ ਰਿਕੁਐਸਟ ਹੈ, ਅਪੀਲ ਹੈ ਕਿ ਨਿਯਮਾਂ ਦਾ ਪਾਲਣ ਜ਼ਰੂਰ ਕਰਨ। ਆਪਣੀ ਔਰ ਆਪਣੇ ਪਰਿਵਾਰ ਦੀ ਜਿਹੜੀ ਆ ਖੁਸ਼ਹਾਲੀ ਜਿਹੜੀ ਇਹਦੇ ਵਿੱਚ ਆ, ਇਹ ਤੁਹਾਡੇ ਰਾਹੀਂ ਮੇਰਾ ਮੈਸੇਜ ਹੈ।